ਚਲੋ ਜੀ, ਆ ਸਾਡਾ ਮੁੰਡਾ ਅੱਜ ਭੁੱਖ ਹੜਤਾਲ ਤੇ ਸੀ। ਭੁੱਖ ਹੜਤਾਲ ਤੇ ਸੀ ਹੈਂ? ਇਹ ਭੁੱਖ ਹੜਤਾਲ ਤੇ ਸੀ ਇਹਨੇ। ਅਸੀਂ ਨੇ ਰਾਤ ਬਣਾ ਲਿਆ ਪੇਠਾ, ਇਹਨੂੰ ਪੇਠੇ ਦੀ ਸਬਜ਼ੀ ਸਵਾਦ ਨਹੀਂ ਲੱਗੀ। ਇਹ ਕਹਿੰਦਾ ਮੈਂ ਭੁੱਖ ਹੜਤਾਲ ਤੇ ਹਾਂ, ਤੁਸੀਂ ਦਾਲ ਸਬਜ਼ੀ ਚੱਜ ਦੀ ਨਹੀਂ ਬਣਾਉਂਦੇ। ਤੇ ਹੁਣ ਵੱਜ ਗਏ ਜੀ, ਹਾਏ ਹਾ ਕੀ ਰੁਮਾਲ ਮੱਦਤੀ। ਟਾਈਮ ਵੱਜ ਗਏ ਚਾਰ, ਚਾਰ ਵੱਜ ਗਏ ਕਰੇਂਦਾ ਹਜੇ ਟਾਈਮ। ਮੱਝਾਂ ਆਪਾਂ ਨੇ ਖੋਲ ਲਿਆਂਦੀਆਂ। ਆਪਣੀਆਂ ਮੱਝਾਂ ਨੇ ਮਸਾਂ ਜੀ ਲਾਇਆ, ਕੱਲ ਤਾਂ ਇਹਨਾਂ ਨੇ ਜਮੀ ਕੱਖ ਨਹੀਂ ਖਾਦੇ, ਐਂ ਲਈ ਖੜੀਆਂ ਰਹੀਆਂ ਵਿਚਾਰੀਆਂ। ਅਸੀਂ ਆਟਾ ਊਟਾ ਪਾ ਕੇ ਮਸਾਂ ਖਵਾਏ। ਅੱਜ ਤਾਂ ਹਜੇ ਥੋੜਾ ਜਿਹਾ, ਕੱਲ ਤਾਂ ਠੀਕ ਤੀ, ਕੱਲ ਤਾਂ ਖਾ ਲਈਆਂ ਤੀ, ਹੁਣ ਆਪਾਂ ਬੰਨਤੀਆਂ ਲਿਆ ਕੇ। ਅੱਜ ਫੇਰ ਸਬਜ਼ੀ ਦਾ ਪੰਗਾ ਪੈ ਜਾਊਗਾ, ਪਹਿਲਾਂ ਸਬਜ਼ੀ ਪਿੱਛੇ ਰਾਤ ਦੀ ਲੜਾਈ ਹੋਈ ਜਾਂਦੀ ਹੈ। ਇੱਧਰ ਆਪਣੀ ਬੂਟੀ ਦੇਖੋ ਕਿੰਨੀ ਸੋਹਣੇ ਫੁੱਲ ਕੱਢੀ ਬੈਠੀ ਹੈ। ਇਹ ਬੇਲ ਵੀ ਉਧਰ ਪਿੰਦਰ ਨੇ ਉਹ ਬਕਰਾਨ ਦੇ ਆਲੇ ਦੁਆਲੇ ਕੱਲ ਪਤਾ ਨਹੀਂ ਕਿਵੇਂ ਘੰਟਾ ਖਪੀ ਗਿਆ ਮਿੱਟੀ ਚੱਕ ਚੱਕ ਕੇ। ਇੱਕ ਪਾਸੇ ਨੀਵਾਂ, ਇੱਕ ਪਾਸੇ ਉੱਚਾ ਹੈ, ਕਮਲੇ ਨੇ ਉੱਧਰ ਵੀ ਲਾਤੀ, ਪਾਣੀ ਸਾਰਾ ਇੱਧਰ ਆ ਜਾਂਦਾ। ਦੇਖੋ ਆਪਣੇ ਮੱਝਾਂ ਬਸ ਆਹੀ ਕੁਛ ਰਹਿ ਗਿਆ ਖੁਰਲੀ ਤੇ। ਹੁਣ ਅਸੀਂ ਜਮਾ ਵਿਹਲੇ ਹੋ ਗਏ ਇੱਕ ਮੱਝ ਵੇਚ ਕੇ, ਬਸ ਹੁਣ ਬੰਨਤੀਆਂ ਖੁਰਲੀਆਂ ਭਰੀਆਂ ਪਈਆਂ ਤੇ ਦੁਬਾਰੇ ਕੱਖ ਨਹੀਂ ਪਾਉਣੇ। ਤੇ ਇੱਧਰ ਪਿੰਦਰ ਸਿੰਘ ਅੰਦਰ ਜਾ ਵੜੇ, ਹੁਣ ਅਸੀਂ ਮੱਝਾਂ ਬੰਨ ਕੇ ਹਟੇ ਹਾਂ। ਇੱਧਰ ਹਜੇ ਰਸੋਈ ਸਾਫ਼ ਕਰਨ ਵਾਲੀ ਪਈ ਹੈ। ਤੇ ਅੱਜ ਫੇਰ ਸਬਜ਼ੀ ਦਾ ਔਖਾ ਹੋਇਆ ਪਿਆ, ਕਿੱਧਰ ਨੂੰ ਜਾਈਏ, ਬਾਹਲੇ ਔਖੇ ਹੋ ਗਏ ਅਸੀਂ ਤਾਂ। ਹੁਣ ਆਪਾਂ ਕੋਸ਼ਿਸ਼ ਕਰਦੇ ਹਾਂ, ਸਰਦਾਰ ਜੀ ਗਏ ਨੇ ਸੁਨਾਮ, ਉਹਨਾਂ ਨੇ ਵੀ ਸੱਟ ਖਾ ਲਈ ਅੱਜ। ਨਾ ਤਾਂ ਮੇਰਾ ਬੁਖਾਰ ਠੀਕ ਹੋਣ ਦਾ ਨਾਂ ਲੈ ਰਿਹਾ, ਬੁਰਾ ਹਾਲ ਹੋਇਆ ਪਿਆ। ਉਹਨਾਂ ਨੇ ਸੱਟ ਖਾ ਲਈ, ਕਹੀ ਵੱਜੀ ਖੇਤ, ਪੈਰ ਤਿਲਸ ਗਿਆ, ਇੱਥੋਂ ਅੱਧੀ ਚੱਪਣੀ ਤੜਕੇ ਗੋਡੇ ਦੀ, ਬੁਰਾ ਹਾਲ ਕਰ ਰੱਖਿਆ ਤੀ। ਪੱਟੀ ਵੀ ਬੰਨ ਲਈ ਤਾਂ ਵੀ ਵਿੱਚ ਦੀ ਸਾਰੇ ਉੱਪਰੋਂ ਪਜਾਮਾ ਹੋ ਗਿਆ। ਮੈਂ ਕਿਹਾ ਸੀ ਪੱਟੀ ਕਰਾ ਲਿਓ। ਤੇ ਪੀਤੀ ਆਪਣੀ ਆ ਗਈ ਦੋ ਢਾਈ ਵਜੇ ਕਾਲਜ ਤੋਂ, ਹੁਣ ਇਹਨੇ ਮੈਨੂੰ ਲੱਗਦਾ ਟਿਊਸ਼ਨ ਤੇ ਜਾਣਾ। ਮੈਂ ਜਾਣਾ ਤੀ ਸੁਨਾਮ, ਮੈਥੋਂ ਜਾ ਹੀ ਨਹੀਂ ਗਿਆ। ਪਤਾ ਨਹੀਂ ਸਰੀਰ ਜਮੀ ਹੋਇਆ ਪਿਆ, ਉੱਠ ਹੀ ਨਹੀਂ ਜਾਂਦਾ। ਹੁਣ ਆਪਾਂ ਮੈਂ ਫੇਰ ਸੋਚਣ ਲੱਗੀ ਮੇਰੇ ਕੱਪੜੇ ਵੀ ਧੋਣ ਵਾਲੇ ਪਏ ਨੇ ਫਰਸ਼ ਤੇ, ਹਜੇ ਧੁੱਪ ਹੈ ਇੱਕ ਪਤਾ ਨਾਲੇ ਹੁਣ ਤਾਂ ਅੱਜ ਤਾਂ ਹਵਾ ਚੱਲੀ ਜਾਂਦੀ ਹੈ, ਨਾਲੇ ਗਰਮੀ ਫੇਰ ਪਤਾ ਨਹੀਂ ਇੰਨੀ ਕਿਉਂ ਹੋਈ ਪਈ ਹੈ। ਮਾੜਾ ਜਿਹਾ ਪੱਖੇ ਥੱਲੋਂ ਪਰਾਂ ਹੋ ਜਾਓ, ਇੰਨੀ ਗਰਮੀ ਆ ਜਾਂਦੀ ਹੈ, ਪਤਾ ਨਹੀਂ ਐਤਕੀ ਤਾਂ ਰੱਬ ਨੇ ਗਰਮੀ ਵਾਲੀ ਬੁਰਾ ਹਾਲ ਕਰ ਰੱਖਿਆ। ਅੱਸੂ ਵੀ ਅੱਧਾ ਹੋ ਗਿਆ, ਗਰਮੀ ਨਹੀਂ ਹਟਦੀ।
ਤੇ ਨੇ ਪਿੰਦਰ ਦੇ ਸਕੂਲ 'ਚ ਜਾਣਾ ਤੀ, ਅੱਜ ਸਾਡੇ ਕੋਲ ਕੋਈ ਵੀ ਸਾਧਨ ਨਹੀਂ ਤੀ। ਸਕੂ- ਸਕੂਟਰੀ ਆਪਣੀ ਹਸਪ੍ਰੀਤ ਲੈ ਜਾਂਦੀ ਹੈ, ਮੋਟਰਸਾਈਕਲ ਸਰਦਾਰ ਜੀ ਲੈ ਗਏ, ਗੱਡੀ ਆਪਣੀ ਉਹ ਵੀ ਹੈ ਨਹੀਂ ਗੀ, ਗਈ ਹੋਈ ਹੈ। ਪਹਿਲਾਂ ਸਾਨੂੰ ਸਵੇਰੇ ਆਏ ਸੀ ਵੀ ਗੱਡੀ 'ਚ ਵਗ ਜਾਂਗੇ, ਸਾਡੀ ਗੱਡੀ ਵੀ ਅੱਜ ਬੁੱਕ ਹੋ ਗਈ। ਸਾਡੇ ਕੋਲ ਇਕੱਲੀ ਸਾਈਕਲ ਹੀ ਤੀ ਘਰੇ। ਮੈਂ ਪਿੰਦਰ ਨੂੰ ਹੈਲਦੀ ਦੀ, ਮੈਂ ਆਪਾਂ ਸਾਈਕਲ ਤੇ ਚੱਲਦੇ ਹਾਂ, ਸਕੂਲ 'ਚ ਸਾਈਨ ਕਰਕੇ ਆਉਣੇ ਨੇ। ਅੱਜ ਜਾਇਆ ਨਹੀਂ ਗਿਆ, ਕੋਸ਼ਿਸ਼ ਕਰ ਕੱਲ੍ਹ ਨੂੰ ਜਾ ਆਈਏ। ਤੇ ਮੈਨੂੰ ਨਾ ਕਮੈਂਟ ਆਉਂਦੇ ਨੇ ਹਨਾ ਵੀ ਮੈਂ ਜਿੱਦੇ ਉਹਦੇ ਮੱਝ ਦੀ ਵੀਡੀਓ ਬਣਾਈ ਸੀ ਵੀ ਤੁਸੀਂ ਵੇਚੀ, ਅਗਲਾ ਪੈਸੇ ਦੇ ਕੇ ਗਿਆ। ਇਹ ਸਹੀ ਗੱਲ ਹੈ ਜੀ, ਪੈਸੇ ਦੇ ਕੇ ਗਿਆ, ਅਸੀਂ ਕਦੋਂ ਕਹਿੰਦੇ ਹਾਂ ਹਨਾ ਵੀ ਫ੍ਰੀ ਲੈ ਕੇ ਗਏ ਨੇ। ਤੇ ਪਰ ਫਿਰ ਵੀ ਹਨਾ ਆਪਣਾ ਜਿਹੜੀਆਂ ਮੇਰੀਆਂ ਭੈਣਾਂ ਕੋਈ ਵੀ ਆ ਨਾ, ਜਿਵੇਂ ਮੱਝਾਂ ਦੇ ਵਿੱਚ ਰਹਿੰਦੀਆਂ ਨੇ, ਉਹਨਾਂ ਦਾ ਉਨਾ ਹੀ ਪਿਆਰ ਬਣ ਜਾਂਦਾ, ਮੋਹ ਆਉਂਦਾ। ਜੇ ਜਿਹੜਾ ਹੁਣ ਇਕੱਲਾ ਪੈਸਾ ਹੀ ਦੇਖਦਾ ਜੀ, ਉਹਨਾਂ ਨੂੰ ਜਾਨਵਰਾਂ ਨਾਲ ਪਿਆਰ ਨਹੀਂ ਹੁੰਦਾ, ਉਹਨਾਂ ਨੂੰ ਇਕੱਲੇ ਪੈਸੇ ਤੱਕ ਹੀ ਮਤਲਬ ਹੁੰਦਾ। ਗੁੱਸਾ ਨਾ ਮੰਨਿਓ ਤੁਸੀਂ ਮੇਰੀ ਗੱਲ ਦਾ, ਮੈਂ ਵੈਸੇ ਗੱਲ ਕਰ ਰਹੀ ਹਾਂ, ਮੈਂ ਮਤਲਬ ਨਹੀਂ ਹੈਗਾ ਵੀ ਸੋਨੂੰ ਕਹਾਂ। ਤੇ ਪਰ ਪਤਾ ਨਹੀਂ ਮੇਰਾ ਮਨ ਤਾਂ ਇਹੋ ਜਿਹਾ ਹੀ ਹੈ। ਅਸੀਂ ਤਾਂ ਜਦੋਂ ਵੀ ਕੋਈ ਜਦੋਂ ਵੀ ਮੱਝ ਜਿਵੇਂ ਸਾਡਾ ਸੈਫੀ ਹੈ, ਇਹ ਵੀ ਨਾ ਸਾਨੂੰ ਇੱਕ ਰਾਤ ਸਾਨੂੰ ਮਿਲਿਆ ਨਹੀਂ ਤੀ, ਮੈਂ ਸਾਰੀ ਰਾਤ ਨਹੀਂ ਸੁੱਤੀ ਤੀ। ਮੈਂ ਕਿਹਾ ਬੂ ਮਾਰਤਾ ਹੂੰ, ਐਂ ਹੋ ਗਿਆ ਹੂ ਵੀ ਸਾਡੇ ਜਿਹੜੇ ਦਿਲ ਨੇ ਥੋੜ੍ਹੇ ਜਿਹੇ ਬਾਹਲੇ ਕਮਜ਼ੋਰ ਨੇ, ਵੀ ਨਾ ਅਸੀਂ ਬੰਦਿਆਂ ਪੱਖੋਂ, ਨਾ ਅਸੀਂ ਜਾਨਵਰਾਂ ਪੱਖੋਂ, ਕੋਈ ਵੀ ਜਿਹੜੀ ਸਾਡੀ ਸਹਿਣਸ਼ੀਲਤਾ ਉਹ ਸਾਤੋਂ ਬਰਦਾਸ਼ਤ ਨਹੀਂ ਹੁੰਦੀ ਵੀ ਚੱਲ ਕੋਈ ਨਾ, ਆਪਦਾ ਆਪ ਖਪਾ ਕੇ ਫੇਰ ਆਪੇ ਸੈੱਟ ਹੋ ਜਾਂਦਾ ਵੀ ਹੁਣ ਇੱਥੇ ਕੋਈ ਚਾਰਾ ਨਹੀਂ ਹੈ ਨਾ। ਉਹ ਵੀ ਸਾਡੀ ਮਜਬੂਰੀ ਬਣ ਗਈ ਸੀ ਜੀ ਮੱਝ ਵੇਚਣ ਦੀ। ਮੇਰਾ ਤਾਂ ਉਹਦੇ ਬਹੁਤ ਇੰਨਾ, ਮੈਂ ਤਾਂ ਇਹੀ ਸੋਚੀ ਜਾਂ ਮੈਂ ਵੀ ਜੇ ਨਾ ਮੇਰੀ ਢੂਹੀ ਦਾ ਜਾਂ ਮੇਰੀ ਲੱਤ ਦਾ ਇੰਨਾ ਕੰਮ ਵੱਧਦਾ, ਕਿਉਂ ਮੈਂ ਮੱਝ ਵੇਚਦੀ, ਇੰਨੇ ਚਿਰ ਦੀ ਮੇਰੀ ਮੱਝ ਰੱਖੀ ਹੋਈ ਸੀ। ਇਸ ਕਰਕੇ। ਤੇ ਹੁਣ ਸਰਦਾਰ ਜੀ ਦਾ ਤੁਹਾਨੂੰ ਪਤਾ ਵੀ ਸੀਜ਼ਨ ਦਾ ਟਾਈਮ ਆ ਗਿਆ, ਉੱਤੋਂ ਖੇਤੀ ਦਾ ਕੰਮ ਹੈ, ਇਹਨਾਂ ਨੂੰ ਤਾਂ ਖੇਤੀ ਨਹੀਂ ਥੋੜ੍ਹਾ ਜਿਹਾ ਵੀ ਰੈਸਟ ਮਿਲ ਰਹੀ ਵੈਸੇ। ਇੰਨਾ ਕਰਕੇ ਮੈਂ ਉਹ ਬਕਿਆ ਤੀ ਮੱਝ, ਫਿਰ ਸਾਰਾ ਕੰਮ ਹੈ ਜਿਹੜਾ ਇਹਨਾਂ ਦੇ ਸਿਰ 'ਤੇ ਜ਼ਿਆਦਾ ਹੋ ਜਾਂਦਾ। ਹੁਣ ਸੀਜ਼ਨ 'ਚ ਤਾਂ ਫਿਰ ਮੇਰੇ ਸਿਰ 'ਤੇ ਰਹੂਗਾ ਸਾਰਾ ਕੰਮ ਵੀ ਮੱਝਾਂ ਦਾ ਜ਼ਿਆਦਾ, ਮੱਝਾਂ ਫਿਰ ਜਿੰਨਾ ਕੁ ਮੈਂ ਲੱਤ ਢੂਹੀ ਆਰਾਮ ਕਰੀ ਹੈ, ਆਪਦਾ ਥੋੜ੍ਹਾ ਮੋਟਾ ਗੱਡੀ ਚੱਲਦੀ ਕਰੀ ਹੈ, ਉਨੀ ਕੁ ਫਿਰ ਉੱਥੇ ਹੀ ਵਗ ਜਾਂਦਾ। ਕੀ ਫਾਇਦਾ ਫਿਰ ਚਾਰ ਚਾਰ ਹਜ਼ਾਰ ਦੀ ਇੱਕ ਮਹੀਨੇ ਦੀ ਦਵਾਈ ਆਉਂਦੀ ਹੈ, ਬਾਕੀ ਹੈ ਨਾ ਸਵੇਰੇ ਜਾ ਕੇ ਸ਼ਾਮ ਨੂੰ ਆਪਾਂ ਘਰੇ ਵੜਦੇ ਹਾਂ, ਇੰਨੀ ਭਕਾਈ ਕਰੀ ਦਾ ਵੀ ਕੀ ਫਾਇਦਾ। ਇਸ ਕਰਕੇ ਇਹ ਮਜਬੂਰੀ ਬਣ ਗਈ ਤੀ ਸਾਡੀ ਮੱਝ ਵੇਚਣੀ, ਪਰ ਮੇਰਾ ਇਰਾਦਾ ਕੋਈ ਨਹੀਂ ਤੀ ਵੀ ਆਪਾਂ ਮੱਝ ਵੇਚ ਦਈਏ। ਕਿਉਂ ਮੱਝ ਵੇਚੀ, ਕਾਹਦੇ ਲਈ ਵੇਚੀ, ਇਹ ਆਪਾਂ ਤੁਹਾਨੂੰ ਦੱਸ ਦਿੱਤਾ ਜੀ ਹੈ ਨਾ। ਮੱਝਾਂ ਦੇ ਲਈ ਵੀ ਆਪਾਂ ਨੂੰ ਇੱਕ ਬੰਦੇ ਤੋਂ ਮੱਝਾਂ ਨਹੀਂ ਲੋਟ ਆਉਂਦੀਆਂ। ਜੇ ਆਪਾਂ ਕਹਿ ਦਈਏ ਵੀ ਚਾਰ ਦੋ ਤਿੰਨ, ਹੁਣ ਛੇ ਡੰਗਰ ਹੋ ਗਏ ਸੀ, ਦੋ ਛੋਟੀਆਂ ਕੱਟੀਆਂ, ਦੋ ਵੱਡੀਆਂ ਜੀ, ਦੋ ਮੱਝਾਂ। ਜੇ ਮੈਂ ਕਹਾਂ ਇੱਕ ਜਣਾ, ਨਾ ਇੱਕ ਲੇਡੀਜ਼ ਸਾਂਭ ਸਕਦੀ ਹੈ ਜੀ ਮੱਝਾਂ, ਨਾ ਇੱਕ ਜੈਂਟਸ ਸਾਂਭ ਸਕਦਾ। ਜੇ ਲੇਡੀਜ਼ ਨਹੀਂ ਸਾਂਭਦੀ ਜੀ ਤਾਂ ਜੈਂਟਸ ਤੋਂ ਗੋਹਾ ਵਗੈਰਾ ਨਹੀਂ ਸਿੱਟਿਆ ਜਾਂਦਾ, ਫਰਸ਼ ਵਗੈਰਾ ਸੁੰਬਰਨਾ ਔਖਾ ਉਹਨਾਂ ਨੂੰ ਹੈ ਨਾ। ਮੱਝਾਂ ਨੂੰ ਕੱਖ ਕੰਡਾ ਪਾ ਦੇਣਗੇ, ਉਹ ਧਾਰਾਂ ਕੱਢ ਦੇਣਗੇ ਨਾ, ਉਹ ਨਮਾਈ ਦਾ ਹੋ ਜਾਂਦਾ। ਅਤੇ ਲੇਡੀਜ਼ ਤੋਂ ਫਿਰ ਇੰਨਾ ਜ਼ਿਆਦਾ ਬਾਹਰੋਂ ਕੱਖ ਵੀ ਲਿਆਉਣੇ ਇੰਨਾ, ਬਾਕੀ ਤੁਹਾਨੂੰ ਪਤਾ ਲੇਡੀਜ਼ ਨੂੰ ਥੋੜ੍ਹੀ ਜਿਹੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੁੰਦੀ ਹੈ, ਉਹਦੇ ਵਿੱਚ ਦਿੱਕਤ ਆਉਂਦੀ ਹੈ। ਮੈਂ ਤੁਹਾਨੂੰ ਦੱਸ ਦਿੱਤਾ ਵੀ ਮੇਰੀ ਮਜਬੂਰੀ ਬਣ ਗਈ ਤੀ ਕਿਉਂ ਮੈਂ ਮੱਝ ਵੇਚੀ ਹੈ, ਮੇਰਾ ਮੂਡ ਬਹੁਤ ਖਰਾਬ ਹੋਇਆ।
ਤੇ ਚਲੋ ਕੋਈ ਨਾ ਜੀ, ਦੇ ਕੇ ਉਹ ਆਪਾਂ ਨੂੰ ਪੈਸੇ ਹੀ ਗਏ ਨੇ ਫ੍ਰੀ ਦਾ ਆਪਾਂ ਹਨਾ, ਕੋਈ ਵੀ ਨਹੀਂ ਕਹਿੰਦਾ ਵੀ ਮੈਨੂੰ ਮੈਂ ਫ੍ਰੀ ਮੱਝ ਦੇਤੀ। ਤੇ ਇਸ ਕਰਕੇ ਪਤਾ ਨਹੀਂ ਕਿਉਂ ਕੋਈ ਹੋਊਗਾ ਹਨਾ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਜਿਹਦਾ ਨਾ ਦਿਲ ਘਟਦਾ ਹੋਵੇ ਆਪਦੇ ਘਰੋਂ ਕੋਈ ਮ- ਪਸ਼ੂ ਜਾਵੇ। ਵੈਸੇ ਮੈਨੂੰ ਰਾਤ ਪਿੰਦਰ ਨੇ ਯਾਦ ਕਰਾਤਾ, ਕਹਿੰਦਾ ਪਿੰਦਰ ਨੇ ਰਾਤ ਯਾਦ ਕਰਾਤਾ, ਕਹਿੰਦਾ ਜੇ ਕੱਟੀ ਨੂੰ ਦੁੱਧ ਘੱਟ ਛੱਡਿਆ ਹੋਇਆ ਮੇਰਾ ਤਾਂ ਉਹਦੀ ਦਿਲ ਘਟਣ ਲੱਗ ਗਿਆ। ਚਲੋ ਜੀ, ਮੈਂ ਤੁਹਾਨੂੰ ਦੱਸ ਦਿੱਤਾ ਵੀ ਮੈਂ ਕਿਉਂ ਮੱਝ ਵੇਚੀ ਹੈ। ਹੁਣ ਮੈਂ ਦੇਖਦੀ ਹਾਂ, ਹੋਰ ਕੰਮ ਕਰਦੇ ਹਾਂ, ਉਸ ਤੋਂ ਬਾਅਦ ਆਪਾਂ ਮਿਲਦੇ ਹਾਂ।
ਹੋਰ ਕੋਈ ਚੀਜ਼ ਨਹੀਂ ਮਿਲੀ ਖਾਣ ਨੂੰ?
ਬਿਸਕੁਟ ਖਾਂਦੀ ਹੈ। ਬੇਅੰਤ ਦੱਸੂਗੀ ਵੀ ਇਹ ਕੀ ਹੈ।
ਆ ਚੂੜੀਆਂ ਨੇ।
ਚੂੜੀਆਂ ਨੇ ਆ ਤਾਂ, ਆ ਸੂਰਜ ਚੰਦ, ਹਾਂ, ਆ ਚੂੜੀਆਂ ਨੇ।
ਅੱਛਾ, ਆਹ ਚੂੜੀਆਂ ਨੇ? ਸਾਂਝੀ ਦੀਆਂ?
ਹਾਂ, ਸਾਂਝੀ ਦੀਆਂ।
ਆ ਚੰਦ।
ਆ ਸੂਰਜ।
ਓਹੋ, ਸੂਰਜ।
ਆ ਚੰਦ, ਆ ਚਿੜੀਆਂ ਬਣਾਈਆਂ ਨੇ।
ਚਿੜੀਆਂ ਉੱਤੇ ਲਾਉਣੇ ਨੇ ਇਹ ਆਪਾਂ?
ਹੋਰ।
ਉੱਡਦੀਆਂ ਨੇ ਉਹ ਪੈਰ ਹੈ।
ਆ ਹੱਥ ਆ ਗਏ, ਉਹ ਪੈਰ ਨੇ।
ਓਕੇ।
ਆ ਸਾਂਝੀ ਦਾ ਮੂੰਹ ਇੱਕ ਇੱਕ ਬਰੋਟੇ।
ਆ ਸਾਂਝੀ ਦਾ ਹੈ ਵੱਡਾ।
ਹੂੰ।
ਆ ਬਰੋਟੇ ਦਾ। ਆਪਾਂ ਇੱਕ ਵੱਧ ਨਹੀਂ ਬਣਾਇਆ?
ਬਣਾਇਆ।
ਬਣਾਇਆ ਨਹੀਂ। ਇਹ ਸੱਗੀਆਂ ਕਿੱਥੇ ਪਈਆਂ ਨੇ? ਉਹ ਵੀ ਚੱਕ ਕੇ ਇੱਥੇ ਧਰ ਦੇ।
ਪਈਆਂ ਨੇ ਸੱਗੀਆਂ ਤਾਂ।
ਹਜੇ ਤਾਂ ਮੈਨੂੰ ਲੱਗਦਾ ਤਾਰੇ ਆਪਣੇ ਆਹ ਵਿਆਹ ਤੋਂ ਥੋੜੇ ਬਣੇ ਨੇ ਹਨਾ।
ਕੋਈ ਨਾ, ਤੜਕੇ ਬਣਾ ਲਾਂਗੇ, ਹੁਣ ਤਾਂ ਤਾਰਿਆਂ ਦਾ ਕੰਮ ਰਹਿ ਗਿਆ।
ਤਾਰਿਆਂ ਦਾ ਕੰਮ ਰਹਿ ਗਿਆ। ਬਾਕੀ ਸਾਰਾ ਕੁਝ ਓਕੇ?
ਹੂੰ।
ਚੱਲ ਹਜੇ ਤਾਂ ਹੈਗੇ ਨੇ ਇੱਕ ਦੋ ਦਿਨ ਹਨਾ। ਆ ਮਿੱਟੀ ਇੱਧਰ ਲਾ ਦਿੰਦੇ ਆ, ਇਹ ਤੜਕੇ ਨੂੰ ਹੋਰ ਆ ਹੋ ਜੂਗੀ ਥੋੜੀ ਗਿੱਲੀ ਵੱਧ ਤੀ।
ਹੂੰ।
ਲੈ ਚੱਕ, ਉੱਥੇ ਲਵਾ। ਆ ਪੱਟੀਆਂ ਪੁੱਟੀਆਂ ਵੀ ਇੱਧਰ ਧਰਦੀ। ਮੇਰਾ ਮੈਨੂੰ ਵੱਧ ਗਿਆ। ਸੀਖਾਂ ਵਾਲੀ ਡੱਬੀ ਖੰਡਿਆਤੀ ਨਾਲੇ ਲਾਈਆਂ ਨਹੀਂ। ਆ ਵੀ ਚੱਕ, ਇਹ ਤਾਂ ਬਾਅਦ ਚ ਚੱਕ ਲਈ, ਪਹਿਲਾਂ ਚਕਾ।
ਗੋਲੀਆਂ।
ਗੋਲੀਆਂ ਤੇ ਸੱਗੀ ਇਹਦੇ ਉੱਤੇ ਧਰ ਦੇ। ਹਾਰ ਬਣਾ ਲਿਆ?
ਆ ਦਿਖਾ, ਇੱਥੇ ਦੀ ਬਣੂਗਾ।
ਅੱਛਾ, ਇਹਦਾ ਠੀਕ ਹੈ। ਹਜੇ ਕੋਈ ਸਬਜ਼ੀ ਪਾਣੀ ਦਾ ਵੀ ਨਹੀਂ ਹੈਗਾ। ਇੱਧਰ ਤਾਂ ਨਹੀਂ, ਇੱਥੇ ਧਰ ਲੈ। ਕੋਈ ਆਉਂਦਾ ਤਾਂ ਨਹੀਂ ਇੱਧਰ?
ਕੋਈ ਨਹੀਂ ਆਉਂਦਾ ਇੱਧਰ।
ਆ ਪੀੜੀ ਉਰੀ ਰੱਖ ਲਓ, ਕੱਲ ਨੂੰ ਫੇਰ ਲੋੜ ਪੈ ਜਾਂਦੀ। ਆ ਚੱਕ ਸਮਾਨ। ਮੈਂ ਵੀ ਚਿੰਤਾ ਸਾਂਝੀ ਮਾਈ ਦਾ ਸਮਾਨ। ਇਹਦੇ ਰੰਗ ਕੱਲ ਨੂੰ ਹੀ ਕਰਨਾ?
ਪਰਸੋਂ ਨੂੰ ਕਰਾਂਗੇ।
ਪਰਸੋਂ ਨੂੰ ਸਵੇਰੇ?
ਹਾਂ।
ਹਾਂ ਬਈ, ਓਕੇ ਆ ਕੰਮ। ਲੈ ਚਲੋ ਹੁਣ ਮੱਝਾਂ ਮੁੱਝਾਂ ਦੇਖੀਏ। ਮੈਂ ਤਾਂ ਧਾਰ ਕੱਢਦੀ ਇਹਨਾਂ ਨੇ, ਮੈਂ ਸਬਜ਼ੀ ਬਣਾਉਣੀ। ਤੂੰ ਕੀ ਬਣਾਏਂਗੀ? ਨਹੀਂ।
ਸਬਜ਼ੀ ਬਣਾ ਲਈ ਭੈਣੇ ਮੈਂ ਕੱਦੂ ਦੀ।
ਇਹ ਤਾਂ ਬਾਹਲੀ ਤੇਜ਼ ਨਿਕਲੀ, ਬਣਾ ਵੀ ਲਈ। ਇਹ ਤੋਂ ਪਹਿਲਾਂ ਬਣਾ ਦਿੱਤੀ?
ਹੋਰ ਹਾਂ, ਲੈ ਭੈਣੇ, ਫਿਰ ਕੰਮ ਨਿਬੇੜ ਕੇ ਤਾਂ ਰੱਖਣੀ ਆ।
ਫਾਸਟ ਹੈ ਬੰਦਾ ਥੋੜਾ ਜਿਹਾ ਹਨਾ। ਚਲ ਹੁਣ ਤੜਕੇ ਦੇਖਦੇ ਆ।
ਜੇ ਕੌਡੀਆਂ ਲੈਣੀਆਂ ਨੇ ਤਾਂ ਲਿਆ, ਮੈਂ ਲਿਆ ਦੂੰ, ਮੈਂ ਤੜਕੇ ਜਾਊਂਗੀ ਤਾਂ ਹੈਗੀ।
ਹੁਣ ਤਾਂ ਲਾਤੀਆਂ।
ਬਸ।
ਹੁਣ ਨਹੀਂ।
ਲੈ ਓਕੇ,
ਹੁਣ ਤਾਂ।
ਹੁਣ ਮੈਂ ਕਰ ਦੂੰ ਇਹਦਾ ਐਂਡ। ਬੱਕਰੇ ਨਾਲ ਲਾ ਆਂਦੇ ਮੱਥਾ। ਆ ਚੱਲੀਏ ਵੇ, ਤਾਰ ਕੱਢੇਗਾ ਦੀ, ਇਹ ਤਾਂ ਹਿੱਲ ਜੂਗੀ। ਤੂੰ ਨਾ ਲਗਾ ਪਿੰਦਰ ਪਹਿਲਾਂ ਹੈ ਕੋਮਲਾ। ਆ ਬੂਟੀ ਨਾ, ਗੱਲ ਸੁਣ ਮੇਰੀ, ਉਧਰਲੀ ਵੀ ਪੱਟ ਕੇ ਇੱਥੇ ਗਿੱਲੇ ਚ ਲਾ ਦੇ, ਉਧਰ ਤਾਂ ਪਾਣੀ ਨਹੀਂ ਖੜਦਾ, ਉੱਚਾ ਸੁੱਕ ਜੂ। ਨਾਲੇ ਆਹ ਚਾਰ ਦੇ ਟੋਕਰੇ ਭਰ, ਦੋ ਭਰ ਕੇ ਧਰ ਦੇ। ਉਹ ਕਿੱਥੇ ਇੱਥੇ ਪਾਣੀ ਖੜਦਾ ਪਿੰਦਰ?
ਆ ਜੜਾਂ ਕੱਢ ਲੀਆਂ।
ਇਹ ਜੜਾ ਉਧਰੋਂ ਪੱਟ ਕੇ ਲਿਆਇਆ ਦੀ ਤਾਂ ਕੱਢ ਦੇਣਾ। ਇੱਧਰ ਹੀ ਲਾ ਦੇ ਗਿੱਲੇ ਚ, ਸਿੱਧੀ ਤਾਂ ਹੈਗੀ ਇੰਨੀ। ਇੱਥੇ ਲਾ ਦੇ, ਇੱਥੇ ਲਾ ਦੇ। ਹਾਂ, ਕੁਛ ਉਧਰ ਪਰਾਂ ਜਿਹੇ ਧਰ ਦੇ, ਕੁਛ ਇੱਧਰ ਧਰ ਦੇ। ਹੁਣ ਇਹ ਚ ਪਾਣੀ ਦੀ ਬਾਲਟੀ ਹੋਰ ਪਾ ਦੇ, ਇੱਕ ਵਾਰੀ ਪਾ ਕੇ ਮੁੜ ਕੇ ਪਾਇਆ ਨਹੀਂ। ਚੱਲ ਮੈਂ ਪਹਿਲਾਂ ਧਾਰ ਕੱਢਦੀ ਆ, ਫਿਰ ਬਣਾਉ ਸਬਜ਼ੀ। ਚਲੋ ਜੀ, ਛੇ ਵੱਜ ਗਏ, ਆਪਣਾ ਕੰਮ ਓਕੇ ਆ। ਹੁਣ ਮੈਂ ਧਾਰ ਕੱਢਦੀ ਆ, ਉਸ ਤੋਂ ਬਾਅਦ ਆਲੂ ਬੜੀਆਂ ਦੀ ਸਬਜ਼ੀ ਬਣਾਵਾਂਗੇ, ਹੋਰ ਤਾਂ ਕਿਸੇ ਦੀ ਹੈ ਨਹੀਂ। ਚਲੋ ਜੀ, ਤੁਸੀਂ ਕਰੋ ਬਲੌਗ ਨਾਲ ਇੰਜੋਏ। ਆਪਾਂ ਸਾਂਝੀ ਦੀ ਤਿਆਰੀ ਸ਼ੁਰੂ ਕਰਤੀ ਤੇ ਦੋ ਤਰੀਕ ਨੂੰ ਸ਼ਾਇਦ ਸਾਂਝੀ ਲੱਗੂਗੀ, ਪਰ ਮੈਨੂੰ ਇੰਨਾ ਨਹੀਂ ਪਤਾ। ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।